ਚੌੜਾ ਸਾਹਿਬ ਨਾਲ ਜੋੜ ਕੇ ਕਈ ਚੀਜ਼ਾਂ ਜਿਹੜੀਆਂ ਆਪਣੇ ਕੋਲੋਂ ਬਣਾ ਬਣਾ ਕੇ ਪੇਸ਼ ਕੀਤੀਆਂ ਜਾ ਰਹੀਆਂ। ਕਿਉਂ ਜਦੋਂ ਕਿ ਚੌੜਾ ਸਾਹਿਬ ਇੱਕ ਸਤਿਕਾਰਤ ਹਸਤੀ ਸੀ, ਆਮ ਵਿਚਰਦੇ ਸੀ, ਉਹਨਾਂ ਨੂੰ ਕੋਈ ਵੀ ਗੁਰਸਿੱਖ ਮਿਲ ਸਕਦਾ ਸੀਗਾ। ਉਹਦੇ ਵਿਰੋਧ 'ਚ ਜਥੇਦਾਰ ਸਾਹਿਬ ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਇਹ ਅਖੌਤੀ akali dal ਵਾਲੇ ਕਰ ਰਹੇ ਆ, ਉਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਜਥੇਦਾਰ ਸਾਹਿਬ ਨੂੰ ਕਹਿੰਦੇ ਕਿ ਇਹਨਾਂ ਤੇ ਸਖਤ ਐਕਸ਼ਨ ਲੈ ਕੇ ਇਹਨਾਂ ਨੂੰ ਪੰਥ 'ਚੋਂ ਸੇਕਣਾ ਚਾਹੀਦਾ।
ਜੀ ਖਾਸ ਤੌਰ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਗੁਰੂ ਮਹਾਰਾਜ ਦਾ ਕਟਾਨ ਕੋਟ ਸ਼ੁਕਰ ਕਰਦੇ, ਉਹਦਾ ਸ਼ੁਕਰਾਨਾ ਕਰਦੇ ਹਾਂ, ਉਹਦੇ ਦਰ ਤੇ ਆਉਣ ਦਾ ਮੌਕਾ ਮਿਲਿਆ। ਤੇ ਬਾਕੀ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇੱਕ ਬੇਨਤੀ ਪੱਤਰ ਦੇਣ ਵਾਸਤੇ ਆਏ ਸਾਂ ਕਿ ਜੋ ਪਿਛਲੇ ਦਿਨ ਤੋਂ ਘਟਨਾਵਾਂ ਵਾਪਰ ਰਹੀਆਂ ਉਹ ਬਹੁਤ ਚਿੰਤਾਜਨਕ ਹੈ ਕਿ ਜੋ ਅਖੌਤੀ akali dal ਵਾਲੇ ਜਥੇਦਾਰਾਂ ਦੇ ਉੱਪਰ, ਹੋਰ ਪੰਥਕ ਸ਼ਖਸੀਅਤਾਂ ਉੱਪਰ ਅਟੈਕ ਕਰ ਰਹੇ ਆ, ਬੇਲੋੜੀ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਆ, ਬੀਬੀ ਸਤਵੰਤ ਕੌਰ ਹੋਣੀ ਆ, ਕਿ ਉਹਨਾਂ ਨੂੰ ਇਹ ਉਹਨਾਂ ਦੀ ਜਿਹੜੀ ਨਾ ਉਹਨਾਂ ਨਾਲ ਬਹੁਤ ਬੇਹੁਦਾ ਵਿਹਾਰ ਕੀਤਾ ਜਾ ਰਿਹਾ। ਉਹ PTC ਚੈਨਲਾਂ 'ਤੇ ਬਹੁਤ ਉਹ ਚੌੜਾ ਸਾਹਿਬ ਨਾਲ ਜੋੜ ਕੇ ਕਈ ਚੀਜ਼ਾਂ ਜਿਹੜੀਆਂ ਆਪਣੇ ਕੋਲੋਂ ਬਣਾ ਬਣਾ ਕੇ ਪੇਸ਼ ਕੀਤੀਆਂ ਜਾ ਰਹੀਆਂ। ਕਿਉਂ ਜਦੋਂ ਕਿ ਚੌੜਾ ਸਾਹਿਬ ਇੱਕ ਸਤਿਕਾਰਤ ਹਸਤੀ ਸੀ, ਆਮ ਵਿਚਰਦੇ ਸੀ, ਉਹਨਾਂ ਨੂੰ ਕੋਈ ਵੀ ਗੁਰਸਿੱਖ ਮਿਲ ਸਕਦਾ ਸੀਗਾ ਜਾਂ ਉਹ ਕਿਸੇ ਨੂੰ ਮਿਲ ਸਕਦੇ ਸੀ, ਤੇ ਉਹ ਇਹਨਾਂ ਚੀਜ਼ਾਂ ਦਾ ਜਿਹੜਾ ਗਲਤ ਫਾਇਦਾ ਉਠਾਇਆ ਜਾ ਰਿਹਾ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਸੀ। ਉਹਦੇ ਵਿਰੋਧ 'ਚ ਜਥੇਦਾਰ ਸਾਹਿਬ ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੋ ਇਹ ਅਖੌਤੀ akali dal ਵਾਲੇ ਕਰ ਰਹੇ ਆ, ਉਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਔਰ ਜਥੇਦਾਰ ਸਾਹਿਬ ਨੂੰ ਕਹਿੰਦੇ ਕਿ ਇਹਨਾਂ ਤੇ ਸਖਤ ਐਕਸ਼ਨ ਲੈ ਕੇ ਇਹਨਾਂ ਨੂੰ ਪੰਥ 'ਚੋਂ ਸੇਕਣਾ ਚਾਹੀਦਾ, ਕਿਉਂਕਿ ਇਹ ਅਕਾਲ ਤਖਤ ਦੀ ਜੋ ਇਹਨਾਂ ਨੂੰ 2 ਤਰੀਕ ਨੂੰ ਹੁਕਮ ਹੋਇਆ ਉਹਦੀ ਅਦੂਲੀ ਕਰ ਰਹੇ ਆ, ਉਹ ਉਹਨੂੰ ਵੰਗਾਰ ਰਹੇ ਆ। ਇਸ ਕਰਕੇ ਅਸੀਂ ਜਥੇਦਾਰ ਸਾਹਿਬ ਨੂੰ ਕਹਿੰਦੇ ਹਾਂ ਕਿ ਅਕਾਲ ਤਖਤ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਇਹਨਾਂ ਨੂੰ ਸਖਤ ਤੋਂ ਸਖਤ, ਉਦੋਂ ਵੀ ਜਿਹੜੀ ਇਹ ਸਜ਼ਾ ਲਾਈ ਗਈ ਉਹ ਸੰਗਤਾਂ ਦੇ ਮਨ 'ਚ ਹੈ ਕਿ ਉਹ ਇਹ ਘੱਟ ਆ ਸਜ਼ਾ, ਇਹਨਾਂ ਦੇ ਜਿਹੜੇ ਵੱਡੇ ਗੁਨਾਹ ਸੀ ਉਹਨੀ ਸਜ਼ਾ ਨਹੀਂ ਦਿੱਤੀ ਗਈ, ਉਹ ਤੋਂ ਇਹਨਾਂ ਦੀ ਸਜ਼ਾ ਘੱਟ ਸੀਗੀ। ਉਹਦਾ ਪ੍ਰਤੀਕਰਮ ਵੀ ਚੌੜਾ ਸਾਹਿਬ ਵੱਲੋਂ ਜੋ ਪ੍ਰਗਟ ਹੋਇਆ। ਦੂਸਰਾ ਹੁਣ ਇਹ ਜੋ ਇਹਨਾਂ ਨੂੰ ਕੀਤਾ ਗਿਆ, ਉਹਨਾਂ ਨੂੰ ਅਸਤੀਫੇ ਦੇਣ ਵਾਸਤੇ ਕਿਹਾ ਗਿਆ, ਉਸ ਚੀਜ਼ ਨੂੰ ਵੀ ਉਹ ਤੋਂ ਵੀ ਭੱਜ ਰਹੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਮੇਰਾ ਖਿਆਲ ਹੈ ਕਿ ਇਹਨਾਂ ਨੇ ਅਕਾਲ ਤਖਤ ਦੀ ਸ਼ਾਨ ਆਨ ਸ਼ਾਨ ਨੂੰ ਵੱਡਾ ਕਰਨਾ ਸੀ, ਉਹ ਉਹਨੂੰ ਘਟਾਉਣ ਵਾਸਤੇ ਲੱਗੇ ਹੋਏ ਆ। ਦੂਸਰਾ ਇੱਕ ਜੋ ਬੀਬੀ ਜਗੀਰ ਕੌਰ ਨਾਲ ਧਾਮੀ ਸਾਹਿਬ ਨੇ ਕੀਤਾ, ਉਹਦੀ ਵੀ ਅਸੀਂ ਘੋਰ ਨਿੰਦਾ ਕਰਦੇ ਹਾਂ ਕਿ ਇੱਕ ਐਡੇ ਵੱਡੇ ਅਹੁਦੇ ਤੇ ਹੁੰਦੇ ਹੋਏ ਇਹ ਜਿਹੜਾ ਪੂਰੇ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਗੱਲ ਆ, ਪਰ ਉਹ ਇੱਕ ਧੜੇ ਦੀ ਚਾਪਲੂਸੀ ਕਰਕੇ ਇਹ ਉਹਨਾਂ ਨੂੰ ਖੁਸ਼ ਕਰਨ ਤੇ ਲੱਗੇ ਹੋਏ ਆ ਤੇ ਦੂਜਿਆਂ ਨੂੰ ਉਹ ਇਹੋ ਜਿਹੀਆਂ ਜੋ ਉਹਨਾਂ ਦੇ ਮੂੰਹ ਤੋਂ ਬਚਨ ਨਿਕਲੇ ਉਹ ਆਪਾਂ ਦੁਹਰਾ ਨਹੀਂ ਸਕਦੇ। ਉਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਅਸੀਂ ਉਹਨਾਂ ਦੀ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਧਾਮੀ ਸਾਹਿਬ ਨੂੰ ਵੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ।